ਅੱਜ ਬਾਬਾ ਜੀ ਮਲਕ ਜੀ ਆਏ ਨੇ ਇਹਨਾਂ ਨੇ ਮਾਫੀ ਮੰਗੀ ਐ ਹੱਥ ਜੋੜ ਕੇ ਬੇਨਤੀ ਐ ਵੀ ਵੀਰ ਦੇ ਆਉਣ ਤੋਂ ਪਹਿਲਾਂ ਜੇ ਤੁਸੀਂ ਆਪ ਹੀ ਆ ਕੇ ਮਾਫੀ ਮੰਗਣੋਂ ਤਾਂ ਛੋਟੇ ਕੋ ਪੈਰ ਨਹੀਂ ਛੋਟੇ ਹੁੰਦੇ ਸੋ ਪਹਿਲਾਂ ਤਾਂ ਉਹਨੇ ਬਾਬੇ ਸਾਰੇ ਚੜਾਦੇ ਮੇਰੀ ਗੱਡੀ ਤੇ ਪਾਣਾ ਇਹ ਵੀਡੀਓ ਪੈ ਗਈਆਂ ਜਿਹੜੀ ਗੱਡੀ ਤੇ ਜੋ ਪਖੰਡ ਹੋ ਗਿਆ ਉਸ ਤੋਂ ਮੈਂ ਮਾਫੀ ਚਾਹੁੰਦਾ ਨਾ ਮੈਂ ਵੀਰੇ ਸ੍ਰੀਕ ਤੇ ਜੀ ਵੀਡੀਓ ਲਾਈਵ ਨਾ ਜਿਹੜਾ ਮੈਂ ਪਹਿਲਾਂ ਹੋਇਆ ਸੀਗਾ ਲਾਈਵ ਉਹਨਾਂ ਲਾਈਵ ਕੈਨਸਲ ਹੋ ਗਿਆ ਜਦੋਂ ਮੈਂ ਦੇਖਿਆ ਮੈਂ ਕਿਹਾ ਲਾਈਵ ਕੈਨਸਲ ਹੋ ਗਿਆ ਤੇ ਹੁਣ ਤਾਂ ਕਰਕੇ ਮੈਨੂੰ ਦੁਬਾਰਾ ਲਾਈਵ ਕਰਨਾ ਪਿਆ ਜਿੰਨੇ ਵੀ ਤੁਸੀਂ ਭੈਣ ਭਰਾ ਇਸ ਵੀਡੀਓ ਨੂੰ ਦੇਖੋਗੇ ਪਹਿਲਾਂ ਤਾਂ ਤੁਸੀਂ ਇਹ ਗੱਲ ਸੁਣ ਲਓ ਗੱਲਬਾਤ ਸੁਣ ਲਓ ਅੱਜ ਜਿਹੜੀ ਸਾਰੀ ਗੱਲਬਾਤ ਇਹ ਪਖੰਡੀ ਬਾਬਿਆਂ ਬਾਰੇ ਕਰਨੀ ਆ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਇਹਨਾਂ ਬਾਰੇ ਗੱਲਬਾਤ ਕਰਨੀ ਆ ਜਿੰਨੀਆਂ ਵੀ ਵੀਡੀਓ ਨੇ ਪਹਿਲਾਂ ਤੁਸੀਂ ਦੇਖ ਲਓ ਪਹਿਲਾਂ ਵਾਲਾ ਜਿਹੜਾ ਲਾਈਵ ਸੀ ਨਾ ਉਹ ਕੈਨਸਲ ਹੋ ਗਿਆ ਆ ਭਾਈ ਪਰਮਜੀਤ ਸਿੰਘ ਜੀ ਖਾਲਸਾ ਜੀ ਨੇਗੇ ਇਹ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇਗੇ ਤੇ ਇਹ ਜਿਹੜਾ ਆ ਸਾਰਾ ਜਿਹੜਾ ਚੱਲ ਰਿਹਾ ਹੈ ਪਖੰਡਾ ਆਪਾਂ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰੀ ਚੱਲੋ ਪਹਿਲਾਂ ਵੀ ਤੁਸੀਂ ਵੀਡੀਓ ਬਹੁਤ ਸ਼ੇਅਰ ਕੀਤੀ ਸੀਗੀ ਹੁਣ ਕੀ ਹੋਇਆ ਚੱਲਦਾ ਚੱਲਦਾ ਲਾਈਵ ਜਦੋਂ ਮੈਂ ਸ਼ੇਅਰ ਕੀਤਾ ਵੀਡੀਓ ਤੋਂ ਬਾਅਦ ਉਹ ਲੱਹਾਈ ਨਹੀਂ ਸੀਗੀ ਹੁਣ ਇਹ ਸਾਰੀਆਂ ਜਿਹੜੀਆਂ ਵੀਡੀਓ ਚੱਲ ਰਹੀਆਂ ਨੇ ਪਖੰਡੀ ਬਾਬਿਆਂ ਬਾਰੇ ਮੈਂ ਇਹਦੇ ਵਿੱਚ ਅੱਗੇ ਜਾ ਕੇ ਵਿਸਤਾਰਪੂਰਵਕ ਗੱਲਬਾਤ ਕਰਨੀ ਹੈ ਤੁਸੀਂ ਉਸ ਲਾਈਵ ਨੂੰ ਇਸ ਵੀਡੀਓ ਨੂੰ ਵਾਰ ਤੋਂ ਵਾਰ ਸ਼ੇਅਰ ਕਰ ਦਿਓ ਕਿਉਂਕਿ ਮੈਂ ਅੱਜ ਤੋਂ ਕਾਫੀ ਮਹੀਨੇ ਪਹਿਲਾਂ ਮੈਂ ਇਹ ਗੱਲ ਬਾਹਰ ਵੀ ਬੋਲੀ ਸੀਗੀ ਇਹ ਨਾਲ ਗੱਲਬਾਤ ਕਰ ਰਿਆ ਸੀ ਜਦੋਂ ਅਸੀਂ ਇੱਕ ਮਿੰਟ ਇੱਕ ਮਿੰਟ ਮੈਂ ਪਹਿਲਾਂ ਵੀ ਗੱਲਬਾਤ કરી ਸੀ ਕਿ ਇਹ ਬਹੁਤ ਸਾਰੀਆਂ ਥਾਵਾਂ ਤੇ ਜਾ ਰਹੇ ਨੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਭਾਈ ਪਰਮਜੀਤ ਸਿੰਘ ਖਾਲਸਾ ਜਾ ਰਹੇ ਨੇ ਜੀ ਮਨਪ੍ਰੀਤ ਸਿੰਘ ਜੀ ਖਾਲਸਾ ਹੁਣ ਜਿਹੜੀ ਮੈਂ ਇਹ ਗੱਲਬਾਤ ਪੂਰੀ ਕਰਨੀ ਆ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੀ ਚੱਲੇ ਮਾੜਾ ਚਲਾ ਓਏ ਅੱਗੇ ਸ਼ੇਅਰ ਕਰਾ ਪੇਜਾਂ ਤੇ ਬਾਅਦ ਇਹ ਵੀਡੀਓ ਨੂੰ ਸ਼ੇਅਰ ਕਰੋ ਜਿੰਨੇ ਵੀ ਤੁਸੀਂ ਸਾਰੇ ਜਾਣੇ ਭਰਾ ਦੇਖ ਰਹੇ ਹੋ ਹੁਣ ਗੱਲ ਕੀ ਆ ਵੀਰੋ ਜਿਹੜਾ ਕੋ ਜਿੱਕਾ ਖਾਲਸਾ ਸ਼ਹੀਦ ਬਾਹ ਜੀ ਦੀ ਬਾਰ ਬਾਰ ਕਮੈਂਟ ਹੋਰ ਕੱਢਗਾ ਉਹ ਅੱਕਾ ਹਾਂ ਇੱਕੋ ਮੋਗਿਆਲ ਦੀ ਗੱਡੀ ਸੇਵੋ ਮੇ ਜੀ ਦੀ ਮੋਗਿਆਲ ਦੀ ਵੀ ਗੱਡੀ ਹੁਣ ਜਿਹੜੀ ਇਹ ਗੱਲਬਾਤ ਮੈਂ ਪੂਰੀ ਅੱਗੇ ਕਰਨੀ ਆ ਗੱਲਬਾਤ ਵੀਰੋ ਇਹ ਆ ਕਿ ਸਭ ਤੋਂ ਪਹਿਲਾਂ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਰੀ ਸੀ ਕਿ ਇਹ ਸਭ ਤੋਂ ਵੱਡਾ ਪੰਜਾਬ ਦਾ ਮੁੱਦਾ ਹੈ ਜੇਕਰ ਤੁਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਤਾਂ ਪੰਜਾਬ ਦੇ ਵਿੱਚੋਂ ਪਖੰਡਵਾਦ ਦੂਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇਕਰ ਸਿੱਖੀ ਬਚਾਉਣੀ ਆ ਜੇਕਰ ਪੰਜਾਬ ਬਚਾਉਣਾ ਤਾਂ ਇਹ ਪਖੰਡਵਾਦ ਪੰਜਾਬ ਦੇ ਵਿੱਚੋਂ ਦੂਰ ਹੋਣਾ ਇਸ ਦੀ ਜੜ ਪੱਟਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਮੇਰੀਆਂ ਕੋਲੇ ਤੁਸੀਂ ਇਹ ਵੀਡੀਓ ਪਹੁੰਚਾ ਸਕਦੇ ਹੋ ਗੁਰੂ ਕੇ ਫੌਜਾਂ ਕੋਲੇ ਵੀ ਵੀਡੀਓ ਪਹੁੰਚਾ ਸਕਦੇ ਹੋ ਸਭ ਤੋਂ ਵੱਡਾ ਗੱਲ ਇਹ ਹੈ ਕਿ ਉਹਨਾਂ ਨੂੰ ਇਹ ਕਾਰਜ ਸਾਰਾ ਸੰਪੂਰਨ ਕਰਨਾ ਚਾਹੀਦਾ ਹੈ ਤੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜਿਨ੍ਹਾਂ ਨੇ ਇਹ ਮੁੱਦਾ ਚੱਕਿਆ ਮਾਉਨਾ ਦੇ ਨਾਲ ਹਰ ਵਕਤ ਉਹਨਾਂ ਦੇ ਨਾਲ ਆ ਜਿੱਥੇ ਵੀ ਕਿਤੇ ਜ਼ਰੂਰਤ ਪਾਉਗੀ ਮੈਨੂੰ ਉਹਨਾਂ ਦਾ ਨੰਬਰ ਨਹੀਂ ਮਿਲਿਆ ਮੈਂ ਹੈ ਨੰਬਰ ਹੀ ਮਿਲ ਗਿਆ ਇੱਕ ਆਹ ਇੱਕ ਆਹ ਇੱਕ ਆਹ ਆ ਨਾਲ ਉਹ ਆ ਚੁੜ ਜਾਣਾ ਉਹ ਅੱਤੇ ਰੱਖ ਦੇ ਲਾ ਕੇ ਸਾਰਾ ਇੱਕ ਆਹ ਸੇ ਬੁਮਾ ਆ ਮੁੰਦਰੀ ਵੀ ਲਾ ਦੇ ਉਹਨੂੰ ਪਾਈਆਂ ਨੀ ਮੈਂ ਲੈਣ ਲੱਗੀ ਆ ਮੇਰੇ ਕਿਤਾਬ ਇਹ ਕਿੱਧਰ ਗਈ ਧੀ ਅਗਲੀ ਵੀਡੀਓ ਅੱਛਾ ਤੇ ਚਲ ਤੂੰ ਉਹਦੀ ਵੀਡੀਓ ਫੜਾ ਦੇ ਅੱਗੇ ਕੱਢ ਕੇ ਤੇ ਜਿਹੜੀ ਕਿ ਗੱਲ ਕਹਿਣਾ ਕਿ ਸਾਰਿਆਂ ਨੇ ਹਿੰਗ ਸਿੰਘ ਜੱਥੇ ਬੰਦਿਆਂ ਸਾਰੇ ਸਿੱਖ ਜੱਥੇ ਬੰਦਿਆਂ ਨੂੰ ਇਹ ਜਿਹੜਾ ਕਾਰਜ ਸੰਪੂਰਨ ਕਰਨਾ ਚਾਹੀਦਾ ਕਿਉਂਕਿ ਇਹਨਾਂ ਨੇ ਪੰਜਾਬ ਦੇ ਵਿੱਚ ਇੱਕ ਆ ਆ ਗਿਆ ਇੱਕ ਆ ਆ ਗਿਆ ਨਵਾਂ ਇਹਨਾਂ ਨੇ ਪੰਜਾਬ ਦੇ ਵਿੱਚ ਬਹੁਤ ਵੱਡਾ ਜਿਹੜਾ ਗੰਦ ਪਾਇਆ ਹੋਇਆ ਇਹਨਾਂ ਸਾਰੇ ਪਖੰਡੀ ਬਾਬਿਆਂ ਨੇ ਕਿਉਂਕਿ ਮੈਂ ਕੀ ਚਾਹਣਾ ਕਿ ਇਹ ਸਾਰਾ ਜਿਹੜਾ ਗੰਦ ਜਾਲੀ ਪਾਸਟਰ ਤੇ ਜਾਲੀ ਇਹ ਜਿੰਨਾ ਟਾਈਮ ਇਹ ਪੰਜਾਬ ਦੇ ਵਿੱਚੋਂ ਜਾਲੀ ਪਾਸਟਰਾਂ ਦੇ ਜਾਣੀ ਪੱਟੀਆਂ ਦੇ ਜਾਲੀ ਇਹਨਾਂ ਦੇ ਨਹੀਂ ਪੱਟੀਆਂ ਦੇ ਉਹਨਾਂ ਟਾਈਮ ਪੰਜਾਬ ਤਰੱਕੀ ਦੇ ਰਾਹ ਤੇ ਨਹੀਂ ਆ ਸਕਦਾ ਕਿਉਂਕਿ ਜਿੰਨਾ ਪੰਜਾਬ ਦੇ ਵਿੱਚ ਇਹਨਾਂ ਨੇ ਪਖੰਡ ਕੀਤਾ ਜੋ ਗੱਡੀਆਂ ਇਹਨਾਂ ਨੇ ਕੀਤੀਆਂ ਦੇਖੋ ਜੀ ਗੱਡੀ ਦੇ ਬੈਠ ਕੇ ਮੇਰੇ ਸਿਰ ਘਮਾਈ ਜਾਂਦੇ ਨੇ ਸਿਰ ਘਮਾਉਣ ਵਾਲੇ ਜਿੰਨਾ ਬਾਬਿਆਂ ਦੇ ਤੱਕਰ ਜੂਤ ਨਹੀਂ ਫਿਰਦਾ ਉਹਨਾਂ ਟਾਈਮ ਸਾਡੇ ਪੰਜਾਬ ਦਾ ਕੱਖ ਨਹੀਂ ਹੁੰਦਾ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਨੇ ਇਹ ਜਿਹੜੀ ਆਵਾਜ਼ ਚੱਕੀ ਆ ਉਹਨਾਂ ਨੂੰ ਸਾਰੇ ਪੰਜਾਬ ਨੂੰ ਸਪੋਰਟ ਕਰਨੀ ਚਾਹੀਦੀ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਣਾ ਜਿਹੜੇ ਭਾਈ ਮਨਪ੍ਰੀਤ ਸਿੰਘ ਜੀ ਖਾਲਸਾ ਜੀ ਇਹ ਸੇਵਾ ਨਿਭਾ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਲੀਡਰਾਂ ਨੇ ਇਹਨਾਂ ਦੇ ਖਿਲਾਫ ਵੀ ਕੋਈ ਨਾ ਕੋਈ ਕਾਰਵਾਈ ਕਰਨੀ ਹੈ ਮੈਨੂੰ 100% ਪਤਾ ਹੈ ਜਿਹੜੇ ਇਹ ਬਾਬਾ ਜੀ ਜਿਹੜੇ ਭਾਈ ਸਾਹਿਬ ਕਾਰਜ ਕਰ ਰਹੇ ਨੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਖਿਲਾਫ ਵੀ ਜਿਹੜੀ ਕਿ ਕਿਸੇ ਨਾ ਕਿਸ ਨੇ ਕਾਰਵਾਈ ਕਰਾਉਣੀ ਹੈ ਇਹਨਾਂ ਦੇ ਖਿਲਾਫ ਕਿਉਂਕਿ ਇਹ ਸਾਰੇ ਸਰਕਾਰਾਂ ਦੇ ਪਾਲੇ ਹੋਏ ਬੰਦੇ ਨੇਗੇ ਸਰਕਾਰਾਂ ਚਾਹੁੰਦੀਆਂ ਨੇ ਲੀਡਰ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਪਖੰਡ ਫੈਲੇ ਪੰਜਾਬ ਦੇ ਵਿੱਚ ਇਹ ਪਖੰਡ ਹੋਵੇ ਵੱਧ ਤੋਂ ਵੱਧ ਲੀਡਰਾਂ ਦਾ ਕੰਮ ਇਹ ਹੈ ਕਿਉਂਕਿ ਇਹਨਾਂ ਨੇ ਵੋਟਾਂ ਲੈਣੀਆਂ ਨੇ ਜਿਹੜਾ ਆਪਾਂ ਕਹ ਦੀਏ ਵੀ ਇੱਕ ਤਾਂ ਸਾਡਾ ਪੰਜਾਬ ਪਿੰਡਾਂ ਦੇ ਵਿੱਚ ਦੋ ਤਰ੍ਹਾਂ ਦਾ ਭਾਈਚਾਰਾ ਇੱਕ ਤਾਂ ਕਿਸਾਨ ਭਾਈਚਾਰਾ ਜਿਹਨੂੰ ਆਪਾਂ ਜੱਟ ਕਹ ਦਿੰਦੇ ਹਾਂ ਇੱਕ ਹੈਗਾ ਮਜ਼ਦੂਰ ਭਾਈਚਾਰਾ ਜਿਹੜੇ ਜੱਟ ਨੇ ਹੈਗੇ ਨੇ ਉਹ ਤਾਂ ਵੱਡੀਆਂ-ਵੱਡੀਆਂ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਲਾ ਵਾਲਾ ਸਾਡਾ ਜਿਹੜਾ ਇਹ ਜਰਨਲ ਸਮਾਜ ਆਇਆ ਤਾਂ ਪਾਰਟੀਆਂ ਦੇ ਵਿੱਚ ਪਾੜ ਗਿਆ ਡਾ ਸਾਡਾ ਮਜ਼ਦੂਰ ਭਾਈਚਾਰਾ ਉਹ ਪਖੰਡੀ ਬਾਬਿਆਂ ਦੇ ਵਿੱਚ ਉਹ ਪਖੰਡੀ ਬਾਬਿਆਂ ਦੇ ਜ ਹੋ ਜਿਹੜਾ ਪਖੰਡੀ ਬਾਬੇ ਜਿੰਨੇ ਵੀ ਪੰਜਾਬ ਦੇ ਵਿੱਚ ਤਿਆਰ ਹੋਏ ਹੋਏ ਨੇਗੇ ਇਹ ਸਾਰੇ ਦੇ ਸਾਰੇ ਇਹਨਾਂ ਵੱਲ ਸਾਡਾ ਮਜ਼ਦੂਰ ਭਾਈਚਾਰ ਦਾ ਝਕਾ ਹੈ ਮੇਰੇ ਕੋਲੇ ਮਜ਼ਦੂਰ ਭਾਈਚਾਰ ਆਉਂਦਾ ਜਿੰਨਾਂ ਦੇ ਵੀ ਕਿਤੇ ਪੈਸੇ ਕਢਾਉਣੇ ਕਈ ਘਰਾਂ ਦਾ ਹੁਣ ਕੰਮ ਵੀ ਮੈਂ ਚਲਵਾਇਆ ਵੀ ਮੇਰੇ ਮੇਰਾ ਖਿਆਲ ਇਹੀ ਆ ਵੀ ਜਿੰਨਾ ਵੀ ਸਾਡਾ ਮਜ਼ਦੂਰ ਭਾਈਚਾਰ ਉਹਨਾਂ ਦੇ ਘਰ ਬਣਾਏ ਜਾਣ ਉਹਨਾਂ ਦੀ ਬਾਹ ਫੜੀ ਜਾਵੇ ਕਿਉਂਕਿ ਜਦੋਂ ਉਹ ਜਦੋਂ ਉਸ ਭਾਈਚਾਰੇ ਦੀ ਕੋਈ ਬਾਹ ਨਹੀਂ ਫੜਦਾ ਤਾਂ ਉਹ ਜਾਲੀ ਭਾਗਟਾਂ ਕੋਲੇ ਵੀ ਜਾਂਦੇ ਨੇ ਜਾਲੀ ਬਾਬਿਆਂ ਕੋਲੇ ਵੀ ਜਾਂਦੇ ਨੇਗੇ ਇਸ ਕਰਕੇ ਇਹ ਜਿਹੜਾ ਸਾਰਾ ਇਹ ਜਿਹੜਾ ਇਹ ਦਾਲਮਦਾਲਾ ਚੱਲਿਆ ਹੋਇਆ ਆ ਤੇ ਸਾਨੂੰ ਇਸ ਦੀ ਜੜ ਪੱਟਣੀ ਪੰਜਾਬ ਦੇ ਵਿੱਚੋਂ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਜਿਹੜੇ ਅਗਲੀ ਗੱਲ ਇਹ ਕਹਿਣਾ ਵੀ ਜਿਹੜੇ 100 100 2 200 ਗਨਮੈਨ ਚੱਕੀ ਫਿਰਦੇ ਨੇ ਬਾਬੇ ਆਹ ਤੇ ਜੋੜ ਦਿੰਦੇ ਨੇਗੇ ਆਹ ਹੱਥ ਜੁੜੀ ਫਿਰਦੇ ਨੇ ਪੰਜਾਬ ਦੇ ਲੋਕੋ ਕਦੋਂ ਜਾਗੋਗੇ ਜਿਹੜੇ ਬਾਬੇ ਕੋਲੇ 100 200 ਗਨਮੈਨ ਆ ਉਹ ਤੁਹਾਡੇ ਪੰਜਾਬ ਦਾ ਕੀ ਭਲਾ ਕਰ ਸਕਦਾ ਉਹ ਤਾਂ ਆਪਣਾ ਆਪ ਬਚਾਅ ਕਰ ਰਿਹਾ ਹੈ ਉਹ ਤੁਹਾਨੂੰ ਕੀ ਰਸਤੇ ਪਾ ਦੂਗਾ ਯਾਰ ਮੈਨੂੰ ਇਹ ਨਹੀਂ ਸਮਝ ਆਉਂਦੀ ਤੁਸੀਂ ਜੇ ਕਿਤੇ ਇਹਨਾਂ ਦੇ ਪਖੰਡੀ ਬਾਬਿਆਂ ਦੇ ਖਿਲਾਫ ਬੋਲਦੇ ਵੀ 100-100 ਗਨਮੈਂਟ ਚੱਕੀ ਫਿਰਦੇ ਨੇ ਤਾਂ ਸਾਡੇ ਪੰਜਾਬ ਦੇ ਲੋਕ ਪਤਾ ਕੀ ਕਹਿਣਗੇ ਵੀ ਇਹ ਤਾਂ ਇਹਨਾਂ ਦਾ ਤਾਂ ਅੰਗ ਰੱਖਿਆ ਕਨੇ ਜੀ ਅੰਗ ਰੱਖ ਕੇ ਤਾਂ ਗੁਰੂ ਸਾਹਿਬਾਂ ਨਾਲ ਵੀ ਹੁੰਦੇ ਸੀਗੇ ਗੁਰੂ ਸਾਹਿਬਾਂ ਦਾ ਇਹਨਾਂ ਦਾ ਮੁਕਾਬਲਾ ਕਰੋਗੇ ਇਹ ਤੱਕ ਜੇ ਸਰਕਾਰ ਦੇ ਕਿਸ ਸਿਸਟਮ ਦੇ ਵਿਰੁੱਧ ਬੋਲਣ ਨੂੰ ਤਿਆਰ ਨਹੀਂ ਹੈਗੇ ਜਿੰਨੇ ਪਖੰਡੀ ਬਾਬੇ ਨੇਗੇ ਇਹ ਸਿਸਟਮ ਦੇ ਵਿਰੁੱਧ ਕੀ ਬੋਲਣਗੇ ਸਾਡੇ ਗੁਰੂ ਸਾਹਿਬਾਨ ਦਾ ਗੁਰੂ ਨਾਨਕ ਦੇਵ ਪਾਸ਼ਾ ਮਾਰੇ ਨੇ ਬਾਬਰ ਨੂੰ ਜਾਬਰ ਕਿਹਾ ਦੂਜੇ ਪਾਦਸ਼ਾਹ ਦੀ ਗੱਲ ਕਰ ਲੋ ਤੀਜੇ ਪਾਦਸ਼ਾਹ ਮਹਾਰਾਜ ਦੀ ਗੱਲ ਕਰ ਲੋ ਬਾਣੀ ਰਾਹੀਂ ਤੇ ਸਾਰੀਆਂ ਜਿਹੜਾ ਕਿ ਇਸ ਪਖੰਡ ਨੂੰ ਲੜਕਾਰਿਆ ਸੱਚੇ ਭਾ ਬਾਣੀ ਰਾਹੀਂ ਤੇ ਸਾਰੀਆਂ ਇਹਨਾਂ ਦੇ ਜਿਹੜੀਆਂ ਲੋਕਾਂ ਦੀ ਉਸ ਇਨਸਾਨੀਅਤ ਦੀ ਗੱਲ ਕੀਤੀ ਅੱਗੇ ਪੰਜਵੇਂ ਪਾਦਸ਼ਾਹ ਤੱਤੀ ਤੇ ਵੀ ਦੇ ਬਹਿਗੇ ਨੌਵੇਂ ਪਾਦਸ਼ਾਹ ਨੇ ਸੀਸ ਕਟਾਤਾ ਦਸਵੇਂ ਪਾਦਸ਼ਾਹ ਨੇ ਆਪਣਾ ਆਪ ਵਾਰਤਾ ਜ਼ੁਲਮ ਲਈ ਮਾਰਿਆ ਸਿਸਟਮ ਨਾਲ ਟੱਕਰ ਸੀਗੀ ਇਹਨਾਂ ਨੇ ਕਿਹੜੀ ਸਿਸਟਮ ਨਾਲ ਟੱਕਰ ਆ ਇਹ ਤਾਂ ਕਿਸੇ ਸਰਕਾਰ ਨੂੰ ਉਹੀ ਨਿਵਾੜਾ ਸ਼ਬਦ ਕਹਿ ਸਕਦੇ ਕਿਉਂਕਿ ਉਹਨਾਂ ਨੇ ਸਰਕਾਰੀ ਗੰਨਮਣ ਲੈਤੇ ਹੋਏ ਨੇ ਕਿ ਕਿਸੇ ਸਰਕਾਰ ਨੂੰ ਕਿਵੇਂ ਮਾੜਾ ਕਹਿਦਣਗੇ ਇਹ ਕਹਿਦਣਗੇ ਭਾਜਪਾ ਨੂੰ ਮਾੜਾ ਜਿਹੜੇ ਸਾਰੇ ਬਾਬੇ ਤੁਰੇ ਫਿਰਦੇ ਨੇ ਕਹਿਦਣਗੇ ਆਮ ਆਦਮੀ ਪਾਰਟੀ ਨੂੰ ਮਾੜਾ ਕਹਿਦਣਗੇ ਭਗਵੰਤ ਮਾਨ ਨੂੰ ਮਾੜਾ ਕਿ ਇਹ ਪੰਜਾਬ ਦੇ ਉੱਪਰ ਜਿਹੜਾ ਜ਼ੁਲਮ ਟਾ ਰਹੇ ਤੂੰ ਕਿਉਂ ਟਾ ਰਹਿਆ ਇਹਨਾਂ ਦਾ ਮੁਕਾਬਲਾ ਕਿਵੇਂ ਕਰੋਗੇ ਇਸ ਕਰਕੇ ਮੇਰੀ ਲੋਕਾਂ ਨੂੰ ਬੇਨਤੀ ਆ ਵੀ ਇਹ ਜਿਹੜਾ ਪਖੰਡਾ ਇਹ ਪੰਜਾਬ ਦੇ ਵਿੱਚੋਂ ਖਤਮ ਤਾਂ ਹੋ ਜੇ ਤੁਸੀਂ ਸਹਿਯੋਗ ਦਿਓਗੇ ਤੁਸੀਂ ਸਾਰੇ ਜਣੇ ਉੱਠੋਗੇ ਇਹ ਪੰਜਾਬ ਦੇ ਵਿੱਚੋਂ ਜੇਕਰ ਸਿੱਖੀ ਨੂੰ ਬਚਾਉਣਾ ਤਾਂ ਜਿੰਨੇ ਪਖੰਡੀ ਬਾਬੇ ਨੇ ਇਹਨਾਂ ਦਾ ਜੜ ਪੱਟਣੀ ਬੜੀ ਜ਼ਰੂਰੀ ਆ ਅਸੀਂ ਜਿਹੜਾ ਕਿ ਜਿੰਨਾ ਵੀ ਜੱਥੇਬੰਦੀਆਂ ਨੇ ਕਾਰਜ ਕਰ ਰਹੀਆਂ ਨੇਗੀਆਂ ਖਾਲਸਾ ਜੀ ਕਰ ਰਹੇ ਨੇ ਕਿ ਜਿੰਨੇ ਵੀ ਜੱਥੇਬੰਦੀਆਂ ਕਰ ਰਹੀਆਂ ਨੇਗੀਆਂ ਇਹ ਸਾਰੇ ਜਿੰਨੇ ਸਿਰ ਘਮਾਉਂਦੇ ਨੇ ਉਹਨਾਂ ਦਾ ਡਾਂਗ ਮੋਟੀ ਫਿਰਨੀ ਚਾਹੀਦੀ ਇਹਨਾਂ ਦੇ ਡਾਂਗ ਇੰਨੀ ਮੋਟੀ ਹੋਵੇ ਇੱਕ ਤਾਂ ਸ਼ੇਵਾ ਮਾਂ ਬਠਿੰਡੇ ਵਾਲਾ ਤੇ ਟੁੱਟਣੀ ਚਾਹੀਦੀ ਆ ਇਧਰੋਂ ਮਾਰੇ ਡਾਂਗ ਇਧਰੋਂ ਮਾਰੇ ਇਧਰੋਂ ਮਾਰੇ ਡਾਂਗ ਇੱਕ ਆ ਲੌਂਡਾ ਜਾਂ ਹੋਰ ਆ ਭੈਣ ਦਾ ਖਸਮ ਤੁਹਾਨੂੰ ਦਿਖਾਉਣਾ ਆ ਇੱਕ ਆਹਾ ਆ ਗੱਡੀ ਮੇਰਾ ਸਾਲਾ ਇੱਕ ਇਹ ਹੋਇਆ ਪਿਆ ਇਹਨਾਂ ਦੇ ਡਾਂਗ ਉਧਰੋਂ ਕਿਤੇ ਗਿੱਟੇ ਨੇ ਮਾਰੇ ਡਾਂਗ ਤੇ ਕਿਤੇ ਨੇ ਮਾਰੇ ਤੁਸੀਂ ਤਾਂ ਮਾਤਾ ਨੂੰ ਵੀ ਬਦਨਾਮ ਕਰ ਰਹੇ ਹੋ ਮਾਤਾ ਥੋਡੇ ਵਰਗੇ ਗੰਦਾ ਦੇ ਵਿੱਚ ਆਊਗੀ ਹੈ ਥੋਡੇ ਤੇ ਥੋਡੇ ਚ ਪੀਰ ਆਊਗਾ ਥੋਡੇ ਗੰਦਾ ਗੰਦਾ ਥੋਡੇ ਚ ਪੀਰ ਆਊਗਾ ਜਿਹੜੇ ਲੋਕਾਂ ਨੂੰ ਠੱਗ ਰਹੇ ਹੋ ਥੋਡੇ ਗੰਦਾ ਜਾਊਗਾ ਹੈ ਹਰ ਪੱਖੋਂ ਹੀ Hindu ਧਰਮ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਇਹ ਤੁਸੀਂ ਕਦੋਂ ਉੱਠੋਗੇ ਕਦੋਂ ਜਾਗੋਗੇ ਇੱਕ ਆ ਹਾਲ ਹੈ ਦੇਖ ਲਓ ਆਹ ਦੇਖ ਲਓ ਲੈ ਇਹ ਸਾਰੇ Hindu ਮੁਸਲਮਾਨ ਜਿਹੜੇ ਸਿੱਖ ਅਸਾਈ ਜਿਹੜੇ ਅਸਲੀ ਉਹਨਾਂ ਨੂੰ ਇਹ ਪਖੰਡਵਾਦ ਕਿਸੇ ਧਰਮ ਦੇ ਵਿੱਚ ਪਖੰਡਵਾਦ ਨਹੀਂ ਹੈਗਾ ਪਰ ਪਖੰਡਵਾਦੀ ਲੋਕਾਂ ਨੇ ਤਿਆਰ ਕੀਤਾ ਹੋਇਆ ਜਿਕਰ ਦੇਖੋ ਧਰਮ ਕੀ ਸਿਖਾਉਂਦਾ ਧਰਮ ਅਨਸਾਨੀ ਤਾਂ ਸਿਖਾਉਂਦਾ ਹੈ ਧਰਮ ਧਿਆਨ ਸੰਤੋਖ ਸਿਖਾਉਂਦਾ ਧਰਮ ਤਾਂ ਬਹੁਤ ਕੁਝ ਸਿਖਾਉਂਦਾ ਪਰ ਇਹ ਧਰਮਾਂ ਦੇ ਨਾਂ ਤੇ ਜਿਹੜਾ ਪਖੰਡ ਕਰ ਰਹੇ ਨੇ ਪੰਜਾਬ ਦੇ ਵਿੱਚ ਪਖੰਡ ਬਹੁਤ ਹੋਣਾ ਜ਼ਰੂਰੀ ਹੈ ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਵੀ ਜਥੇਬੰਦੀਆਂ ਕਾਰਜ ਕਰਨੀਆਂ ਸਭ ਦੇ ਨਾਲ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫ